ਅਮਰੀਕੀ ਰਾਸ਼ਟਰਪਤੀ ਚੋਣ ਦੀ ਰੇਸ ਤੋਂ ਬਾਹਰ ਹੋਏ ਜੋ ਬਾਈਡਨ, ਚੋਣ ਨਾ ਲੜਨ ਦਾ ਕੀਤਾ ਐਲਾਨ। ਬੋਲੇ, ਅਮਰੀਕਾ ਤੇ ਪਾਰਟੀ ਦੇ ਹਿੱਤ ਵਿੱਚ ਲਿਆ ਫੈਸਲਾ। ਬਾਈਡਨ ਨੇ ਕਮਲਾ ਹੈਰਿਸ ਦੀ ਉਮੀਦਵਾਰੀ ਦਾ ਕੀਤਾ ਸਮਰਥਨ। ਅੱਜ ਤੋਂ ਸ਼ੁਰੂ ਹੋ ਰਿਹਾ ਹੈ ਸੰਸਦ ਦਾ budget session. NEET, name plate, ਕਈ ਮੁੱਦਿਆਂ ਤੇ ਹੰਗਾਮੇ ਦੇ ਆਸਾਰ। ਕੱਲ ਸੱਤਵੀਂ ਵਾਰ ਬਜਟ ਪੇਸ਼ ਕਰਨਗੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ। ਨੀਟ ਯੂਜੀ ਮਾਮਲੇ ਦੇ ਵਿੱਚ ਆਖਰੀ ਵਾਰ ਸੁਣਵਾਈ ਕਰੇਗਾ ਸੁਪਰੀਮ ਕੋਰਟ। ਨੀਟ ਵਿਵਾਦ ਦਾ ਦਾਖਲ ਹੋਈਆਂ ਨੇ ਕਈ ਪਟੀਸ਼ਨਾਂ। ਐਨਟੀਏ ਨੇ ਸ਼ਨੀਵਾਰ ਨੂੰ ਸਿਟੀ ਤੇ ਸੈਂਟਰ ਵਾਈਜ਼ ਜਾਰੀ ਕੀਤਾ ਹੈ ਰਿਜ਼ਲਟ। ਸ਼ੰਭੂ ਬਾਰਡਰ ਖੋਲ੍ਹਣ ਦੇ ਮਾਮਲੇ ਦੇ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਹੋਵੇਗੀ ਸੁਣਵਾਈ। ਹਰਿਆਣਾ ਸਰਕਾਰ ਨੇ ਹਾਈ ਕੋਰਟ ਦੇ ਫੈਸਲੇ ਨੂੰ ਦਿੱਤੀ ਹੈ ਚੁਣੌਤੀ। ਹਰਿਆਣਾ ਸਰਕਾਰ ਦੇ ਮੁਤਾਬਿਕ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਲਈ ਬੰਦ ਕੀਤਾ ਹੈ ਰਾਹ। ਯੂਪੀ ਦੇ ਵਿੱਚ ਦੁਕਾਨਾਂ ਦੇ ਬਾਹਰ ਨੇਮ ਪਲੇਟ ਮਾਮਲੇ ਦੇ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਹੋਏਗੀ ਸੁਣਵਾਈ। ਗੈਰ ਸਰਕਾਰੀ ਸੰਸਥਾ ਨੇ ਦਾਖਲ ਕੀਤੀ ਹੈ ਪਟੀਸ਼ਨ। ਯੂਪੀ ਸਰਕਾਰ ਦੇ ਫੈਸਲੇ ਦਾ ਹੋ ਰਿਹਾ ਹੈ ਵਿਰੋਧ। ਲੋਕ ਸਭਾ ਤੋਂ ਬਾਅਦ ਹੁਣ ਸਰਬਜੀਤ ਸਿੰਘ ਖਾਲਸਾ ਦੀ ਸਿੱਖਾਂ ਦੀ ਪਾਰਲੀਮੈਂਟ ਤੇ ਨਜ਼ਰ। ਮੋਗਾ ਦੇ ਵਿੱਚ ਐਸਜੀਪੀਸੀ ਦੀ ਚੋਣ ਲੜਨ ਦਾ ਕੀਤਾ ਐਲਾਨ ਕਿ ਅੰਮ੍ਰਿਤਪਾਲ ਸਿੰਘ ਨਾਲ ਮਿਲ ਕੇ ਬਣਾਵਾਂਗੇ ਨਵੀਂ ਪਾਰਟੀ। ਬ੍ਰਜ ਮੰਡਲ ਯਾਤਰਾ ਨੂੰ ਲੈ ਕੇ ਨੂੰਹ ਜ਼ਿਲ੍ਹੇ ਦੇ ਵਿੱਚ ਅੱਜ ਸ਼ਾਮ 6 ਵਜੇ ਤੱਕ ਇੰਟਰਨੈਟ ਸੇਵਾਵਾਂ ਬੰਦ, ਬਲਕ ਐਸਐਮਐਸ ਸੇਵਾਵਾਂ ਵੀ ਬੰਦ। ਪਿਛਲੇ ਸਾਲ ਹੋਈ ਹਿੰਸਾ ਦੇ ਮੱਦੇਨਜ਼ਰ ਲਿਆ ਗਿਆ ਫੈਸਲਾ। ਮੱਧ ਪ੍ਰਦੇਸ਼ ਦੇ ਰੀਵਾ ਦੇ ਵਿੱਚ ਦੋ ਔਰਤਾਂ ਨੂੰ ਜ਼ਿੰਦਾ ਜ਼ਮੀਨ ਦੇ ਵਿੱਚ ਦਫਨਾਉਣ ਦੀ ਕੋਸ਼ਿਸ਼। ਨਿੱਜੀ ਜ਼ਮੀਨ ਤੇ ਬਣ ਰਹੀ ਸੜਕ ਦਾ ਰਾਹ ਕਰ ਰਹੀਆਂ ਸਨ ਵਿਰੋਧ। ਸਥਾਨਕ ਲੋਕਾਂ ਨੇ ਮੁਸ਼ਕਲ ਦੇ ਨਾਲ ਔਰਤਾਂ ਨੂੰ ਕੱਢਿਆ ਬਾਹਰ। ਪੁਲਿਸ ਨੇ ਮਾਮਲਾ ਕੀਤਾ ਦਰਜ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਇੱਕ ਵੱਡੀ ਖਬਰ ਤੋਂ। ਰਾਸ਼ਟਰਪਤੀ ਦੀ ਰੇਸ ਦੇ ਵਿੱਚੋਂ ਹਟੇ ਨੇ 81 ਸਾਲਾ ਜੋ ਬਾਈਡਨ। ਅਮਰੀਕੀ ਰਾਸ਼ਟਰਪਤੀ ਦੀ ਚੋਣ ਨਹੀਂ ਲੜਨਗੇ ਜੋ ਬਾਈਡਨ। ਦੱਸ ਦਈਏ ਕਿ ਰਾਸ਼ਟਰਪਤੀ ਬਾਈਡਨ ਨੇ ਚੋਣ ਨਾ ਲੜਨ ਦਾ ਖੁਦ ਐਲਾਨ ਕੀਤਾ ਹੈ। ਅਮਰੀਕਾ ਅਤੇ ਪਾਰਟੀ ਦੇ ਹਿੱਤ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਹ ਫੈਸਲਾ ਲਿਆ ਗਿਆ ਹੈ। ਤਾਂ ਬਾਈਡਨ ਦੀ ਸਿਹਤ ਨੂੰ ਲੈ ਕੇ ਸਵਾਲ ਉੱਠ ਰਹੇ ਸਨ। ਜੋ ਬਾਈਡਨ ਤੇ ਦਾਅਵੇਦਾਰੀ ਵਾਪਸ ਲੈਣ ਦਾ ਦਬਾਅ ਵੀ ਸੀ। ਬਾਈਡਨ ਨੇ ਕਮਲਾ ਹੈਰਿਸ ਦੇ ਨਾਂ ਦਾ ਸਮਰਥਨ ਕੀਤਾ। ਤਾਂ ਬਾਈਡਨ ਨੇ ਕਮਲਾ ਹੈਰਿਸ ਦੀ ਉਮੀਦਵਾਰੀ ਦਾ ਸਮਰਥਨ ਕੀਤਾ ਹੈ ਔਰ ਕਮਲਾ ਹੈਰਿਸ ਉਮੀਦਵਾਰ ਬਣਾਉਣਾ ਬਿਹਤਰ ਹੈ, ਬਾਈਡਨ ਦਾ ਇਹ ਕਹਿਣਾ ਹੈ। ਤਾਂ ਜ਼ਿਕਰਯੋਗ ਹੈ ਕਿ ਜੋ ਬਾਈਡਨ ਪਿਛਲੇ ਦਿਨਾਂ ਦੇ ਵਿੱਚ ਕੋਰੋਨਾ ਪੋਜ਼ਿਟਿਵ ਵੀ ਆਏ ਸਨ। ਉਸ ਤੋਂ ਬਾਅਦ ਉਹਨਾਂ ਨੇ ਇਹ ਖੁਦ ਜ਼ਿਕਰ ਵੀ ਕੀਤਾ ਸੀ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਉਮੀਦਵਾਰੀ ਨੂੰ ਲੈ ਕੇ ਫੈਸਲਾ ਕਰਨਗੇ। ਪਰ ਜੇਕਰ ਪਿਛਲੇ ਦਿਨਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਵਿੱਚ ਵਿਰੋਧ ਹੋ ਰਿਹਾ ਸੀ। ਜਾਂ ਕਹਿ ਲਈਏ ਕਿ ਐਂਟੀ ਇਨਕੰਬੈਂਸੀ ਜਿਹੜੀ ਹੈ ਉਹ ਵੀ ਕਿਤੇ ਨਾ ਕਿਤੇ ਨਜ਼ਰ ਆਈ ਉਹਨਾਂ ਦੀ ਉਮੀਦਵਾਰੀ ਨੂੰ ਲੈ ਕੇ। ਔਰ ਦੂਸਰੇ ਪਾਸੇ ਚਰਚਾ ਇਹੀ ਹੋਈ ਕਿ ਜੋ ਬਾਈਡਨ ਜਿਹੜੇ ਨੇ ਉਹ ਉਮੀਦਵਾਰ ਸਹੀ ਨਹੀਂ ਹਨ। ਦੱਸ ਦਈਏ ਕਿ ਬਰਾਕ ਓਬਾਮਾ ਦੇ ਵੱਲੋਂ ਵੀ ਇਸ ਦਾ ਵਿਰੋਧ ਕੀਤਾ ਗਿਆ ਔਰ ਉਸ ਦੇ ਵਿਚਕਾਰ ਜੋ ਬਾਈਡਨ ਵੇਖਿਆ ਗਿਆ ਕਿ ਉਹਨਾਂ ਨੇ ਕਿਹਾ ਕਿ ਮਜ਼ਬੂਤੀ ਹੋਣੀ ਚਾਹੀਦੀ ਹੈ ਪਾਰਟੀ ਦੇ ਅੰਦਰ, ਉਸ ਤੇ ਉਹਨਾਂ ਨੇ ਜ਼ੋਰ ਕੀਤਾ। ਹਾਲਾਂਕਿ ਇੱਕ ਬਿਆਨ ਇਹ ਵੀ ਆਇਆ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਚੋਣ ਕੈਂਪੇਨ ਮਜ਼ਬੂਤ ਕਰਾਂਗੇ ਔਰ ਅੱਗੇ ਵਧਾਵਾਂਗੇ, ਪਰ ਇਸੇ ਦੇ ਵਿਚਕਾਰ ਹੁਣ ਉਹਨਾਂ ਨੇ ਐਲਾਨ ਕੀਤਾ ਹੈ। ਦੱਸ ਦਈਏ ਕਿ 81 ਸਾਲ ਦੇ ਬਾਈਡਨ ਨੇ ਇੱਕ ਲੈਟਰ ਦੇ ਵਿੱਚ ਕਿਹਾ ਹੈ ਕਿ ਉਹਨਾਂ ਨੇ ਦੇਸ਼ ਅਤੇ ਪਾਰਟੀ ਦੇ ਹਿੱਤ ਵਿੱਚ ਇਹ ਫੈਸਲਾ ਕੀਤਾ ਹੈ। ਉਹਨਾਂ ਡੈਮੋਕ੍ਰੈਟਿਕ ਪਾਰਟੀ ਦੇ ਅਗਲੇ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਦੇ ਤੌਰ ਤੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਦੇ ਨਾਮ ਦਾ ਸਮਰਥਨ ਵੀ ਕੀਤਾ ਹੈ। ਅਮਰੀਕਾ ਦੇ ਵਿੱਚ ਦੱਸ ਦਈਏ ਕਿ 28 ਜੂਨ ਨੂੰ ਪ੍ਰੈਜ਼ੀਡੈਂਸ਼ੀਅਲ ਡਿਬੇਟ ਤੋਂ ਬਾਅਦ ਡੈਮੋਕ੍ਰੈਟਿਕ ਪਾਰਟੀ ਦੇ ਨੇਤਾ ਇਹ ਮੰਗ ਕਰ ਰਹੇ ਸਨ ਕਿ ਉਮੀਦਵਾਰੀ ਜਿਹੜੀ ਹੈ ਉਹ ਛੱਡ ਦਿੱਤੀ ਜਾਵੇ, ਕਿਉਂਕਿ ਜਿਹੜੀ ਡਿਬੇਟ ਹੋਈ ਸੀ ਉਸ ਦੇ ਵਿੱਚ ਟਰੰਪ ਬਾਈਡਨ ਤੇ ਭਾਰੀ ਪੈਂਦੇ ਹੋਏ ਨਜ਼ਰ ਆਏ ਸਨ ਤੇ ਜਿਸ ਤੋਂ ਬਾਅਦ ਹੁਣ ਇਹ ਨੌਬਤ ਆਈ ਹੈ, ਕਹਿ ਲਈਏ ਕਿ ਹੁਣ ਇਹ ਫੈਸਲਾ ਖੁਦ ਹੀ ਜੋ ਬਾਈਡਨ ਦੇ ਵੱਲੋਂ ਕੀਤਾ ਗਿਆ ਔਰ ਪਿੱਛੇ ਹਟਦੇ ਹੋਏ ਨਜ਼ਰ ਆਏ ਨੇ। ਤਾਂ ਕੁੱਲ ਮਿਲਾ ਕੇ ਦੱਸ ਦਈਏ ਕਿ ਸਾਬਕਾ ਰਾਸ਼ਟਰਪਤੀ ਬਰਾਕ ਓਬਾਮਾ ਨੇ ਵੀ ਬਾਈਡਨ ਨੂੰ ਪ੍ਰੈਜ਼ੀਡੈਂਸ਼ੀਅਲ ਰੇਸ ਤੋਂ ਬਾਹਰ ਹੋਣ ਦੇ ਲਈ ਕਿਹਾ ਸੀ। ਉਹਨਾਂ ਨੇ ਕਿਹਾ ਸੀ ਕਿ ਲੋਕਪ੍ਰਿਯਤਾ ਖਤਮ ਹੋਈ ਹੈ ਔਰ ਲੋਕ ਨਹੀਂ ਚਾਹੁੰਦੇ ਕਿ ਬਾਈਡਨ ਜਿਹੜੇ ਨੇ ਉਹ ਬਤੌਰ ਉਮੀਦਵਾਰ ਰਹਿਣ। ਤਾਂ ਲਗਾਤਾਰ ਵਿਰੋਧ ਹੋ ਰਿਹਾ ਸੀ, ਪਾਰਟੀ ਦੇ ਅੰਦਰ ਹੀ ਆਵਾਜ਼ ਜਿਹੜੀ ਹੈ ਉੱਠ ਰਹੀ ਸੀ। ਤਾਂ ਜਿਸ ਤੋਂ ਬਾਅਦ ਬਾਈਡਨ ਨੇ ਖੁਦ ਕਿਹਾ ਸੀ ਕਿ ਜੇਕਰ ਮੈਨੂੰ ਡਾਕਟਰ ਅਨਫਿਟ ਐਲਾਨਦੇ ਨੇ ਤਾਂ ਫਿਰ ਮੈਂ ਖੁਦ ਹੀ ਬਾਹਰ ਹੋ ਜਾਵਾਂਗਾ। 18 ਜੁਲਾਈ ਨੂੰ ਕੋਰੋਨਾ ਪੋਜ਼ਿਟਿਵ ਹੋਏ ਸਨ। ਨੀਰਜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। नीरज, पॉसिबिलिटी थी, जिस तरीके से लगातार विरोध हो रहा था जो बाइडन की उम्मीदवारी का, अब वो खुद ही पीछे हटते हुए नजर आए हैं।
देखिए, बिल्कुल जिस बात की उम्मीद थी वो कल उनके पत्र के जरिए साफ जाहिर हो गई कि अगले राष्ट्रपति चुनाव में जो बाइडन अब डेमोक्रेटिक पार्टी की तरफ से उम्मीदवार नहीं होंगे। लेकिन अब चुनौती ये है डेमोक्रेटिक पार्टी के लिए कि आखिर उनका उम्मीदवार कौन होगा। जो बाइडन की तरफ से हालांकि कमला हैरिस के नाम का प्रस्ताव दिया गया है और 5 हफ्ते का वक्त है डेमोक्रेटिक पार्टी के पास कि वो अपने अगले उम्मीदवार का चयन करे। और कुछ उम्मीदवार हैं, दूसरे गवर्नर हैं दूसरे राज्यों के, जो इस दौड़ में शामिल होंगे। जैसे ही जो बाइडन का ये फैसला आया है कि वो अब आगे की चुनाव नहीं लड़ेंगे और बाकी वक्त अमेरिका के राष्ट्रपति के तौर पे रहेंगे, तो ट्रंप को एक बड़ी बढ़त पहले से थी ओपिनियन पोल सर्वे में, लेकिन अब देखना होगा कि डेमोक्रेटिक पार्टी इस चुनौती का सामना कैसे करते हैं ऐसे वक्त में जब पहली बार में ही उनके राष्ट्रपति ने दूसरा चुनाव लड़ने से अब एक तरह से इनकार कर दिया है अपने हेल्थ इश्यूज की वजह से, क्योंकि ट्रंप के लोग उनके हेल्थ इश्यूज पर भी सवाल उठाते थे। इसके अलावा उम्र अधिक हो गई थी, सबसे अधिक उम्र के राष्ट्रपति हैं अमेरिकी इतिहास में जो बाइडन। तो ऐसे में सवाल तो उठ ही रहा था डेमोक्रेटिक पार्टी के अंदर से ही, जो फंड रेजर हैं डेमोक्रेटिक पार्टी के, क्योंकि अमेरिका में चुनाव बहुत महंगा होता है, तो तमाम लोगों की तरफ से सवाल उठ रहे थे और वो सवाल जो है उसका जवाब कल जो बाइडन के पत्र से मिल गया।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਨੀਰਜ, ਤਮਾਮ ਜਾਣਕਾਰੀ ਕੇ ਲਈ ਧੰਨਵਾਦ। ਤਾਂ ਕੁੱਲ ਮਿਲਾ ਕੇ ਇਹ ਲੈਟਰ ਸਾਹਮਣੇ ਆਂਦਾ ਹੈ, ਹਾਲਾਂਕਿ ਜਿਸ ਤੋਂ ਬਾਅਦ ਦੂਸਰੇ ਪਾਸੇ ਹੁਣ ਟਰੰਪ ਨੂੰ ਚੁਣੌਤੀ ਕੌਣ ਦੇਗਾ, ਇਹ ਵੀ ਆਪਣੇ ਆਪ ਦੇ ਵਿੱਚ ਸਵਾਲ ਹੈ, ਜਾਂ ਫਿਰ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਉਮੀਦਵਾਰੀ ਔਰ ਇਹ ਸਿਆਸੀ ਜੰਗ ਜਿਹੜੀ ਹੈ ਵੇਖਣ ਨੂੰ ਮਿਲੇਗੀ। ਤਾਂ ਬਾਈਡਨ ਦੇ ਚੋਣ ਨਾ ਲੜਨ ਤੇ ਟਰੰਪ ਨੇ ਤੰਜ ਕੱਸਿਆ ਹੈ। ਬਾਈਡਨ ਇਤਿਹਾਸ ਦੇ ਸਭ ਤੋਂ ਖਰਾਬ ਰਾਸ਼ਟਰਪਤੀ ਨੇ, ਟਰੰਪ ਨੇ ਕਿਹਾ ਹੈ। ਬਾਈਡਨ ਕਦੇ ਵੀ ਰਾਸ਼ਟਰਪਤੀ ਅਹੁਦੇ ਲਈ ਫਿੱਟ ਨਹੀਂ ਸਨ, ਇਹ ਟਰੰਪ ਦਾ ਕਹਿਣਾ ਹੈ। ਤਾਂ ਬਾਈਡਨ ਫਰਜ਼ੀ ਖਬਰਾਂ ਦੇ ਸਹਾਰੇ ਰਾਸ਼ਟਰਪਤੀ ਅਹੁਦੇ ਤੱਕ ਪਹੁੰਚੇ, ਉਹਨਾਂ ਨੇ ਕਿਹਾ, ਔਰ ਬਾਈਡਨ ਤਾਂ ਕਦੇ ਆਪਣੀ ਬੇਸਮੈਂਟ ਤੋਂ ਬਾਹਰ ਨਹੀਂ ਨਿਕਲੇ। ਉਹਨਾਂ ਦੇ ਕਰੀਬੀ ਜਾਣਦੇ ਨੇ ਕਿ ਉਹ ਰਾਸ਼ਟਰਪਤੀ ਅਹੁਦੇ ਲਈ ਫਿੱਟ ਨਹੀਂ ਹਨ। ਬਾਈਡਨ ਨੇ ਸਾਡੇ ਦੇਸ਼ ਦਾ ਕੀ ਹਾਲ ਕਰ ਦਿੱਤਾ, ਟਰੰਪ ਦਾ ਇਹ ਕਹਿਣਾ ਹੈ। ਰਿਕਾਰਡ ਗਿਣਤੀ ਦੇ ਵਿੱਚ ਅੱਤਵਾਦੀ ਆ ਰਹੇ ਨੇ, ਲੋਕ ਬਾਰਡਰ ਟੱਪ ਕੇ ਆ ਰਹੇ ਨੇ ਅਤੇ ਕੋਈ ਜਾਂਚ ਨਹੀਂ ਹੋ ਰਹੀ, ਤਾਂ ਸਭ ਨਿਸ਼ਾਨੇ ਸਾਧੇ ਨੇ ਟਰੰਪ ਨੇ। ਸੋ ਦੱਸ ਦਈਏ ਕਿ ਟਰੰਪ ਤੇ ਪਿਛਲੇ ਦਿਨਾਂ ਦੇ ਵਿੱਚ ਹਮਲਾ ਵੀ ਹੋਇਆ ਰੈਲੀ ਦੇ ਵਿੱਚ, ਜਦੋਂ ਉਹਨਾਂ ਤੇ ਫਾਇਰਿੰਗ ਹੋਈ, ਔਰ ਜਿਸ ਤੋਂ ਬਾਅਦ ਇਸ ਤੋਂ ਪਹਿਲਾਂ ਜੇਕਰ ਜ਼ਿਕਰ ਕੀਤਾ ਜਾਏ, ਇੱਕ ਡਿਬੇਟ ਹੋਈ ਸੀ, ਜਿਸ ਡਿਬੇਟ ਤੋਂ ਇਹ ਚਰਚਾ ਸ਼ੁਰੂ ਹੋਈ ਕਿ ਜਿਹੜਾ ਬਾਈਡਨ ਨੇ ਉਹਨਾਂ ਦੀ ਲੋਕਪ੍ਰਿਯਤਾ ਘਟਦੀ ਜਾ ਰਹੀ ਹੈ, ਤਾਂ ਜਿਸ ਤੋਂ ਬਾਅਦ ਹੁਣ ਟਰੰਪ ਦੇ ਵੱਲੋਂ ਉਹਨਾਂ ਦੀ ਉਮੀਦਵਾਰੀ ਛੱਡਣ ਤੋਂ ਬਾਅਦ ਇਹ ਤੰਜ ਕੱਸਿਆ ਗਿਆ ਹੈ। ਤਾਂ ਬਾਈਡਨ ਦੇ ਸਮਰਥਨ ਤੇ ਕਮਲਾ ਹੈਰਿਸ ਦਾ ਬਿਆਨ ਆਇਆ ਹੈ। ਰਾਸ਼ਟਰਪਤੀ ਦਾ ਸਮਰਥਨ ਹਾਸਲ ਹੋਣ ਤੇ ਮਾਣ ਮਹਿਸੂਸ ਕਰ ਰਹੀ ਹਾਂ, ਉਹਨਾਂ ਨੇ ਕਿਹਾ ਹੈ, ਮੇਰਾ ਇਰਾਦਾ ਨਾਮਜ਼ਦਗੀ ਨੂੰ ਹਾਸਲ ਕਰਨਾ ਅਤੇ ਜਿੱਤਣਾ ਹੈ। ਤਾਂ ਡੈਮੋਕ੍ਰੈਟਿਕ ਪਾਰਟੀ ਨੂੰ ਇਕਜੁੱਟ ਰੱਖਣ ਦੀ ਹਰ ਕੋਸ਼ਿਸ਼ ਕਰਾਂਗੀ, ਡੋਨਾਲਡ ਟਰੰਪ ਨੂੰ ਹਰਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰਾਂਗੀ, ਅਸੀਂ ਇਕੱਠੇ ਹੋ ਕੇ ਲੜਾਂਗੇ ਅਤੇ ਅਸੀਂ ਜਿੱਤਾਂਗੇ। ਤਾਂ ਕੁੱਲ ਮਿਲਾ ਕੇ ਕਮਲਾ ਹੈਰਿਸ ਜਿਹੜੇ ਨੇ ਉਹ ਪੂਰੀ ਉਮੀਦ ਉਹਨਾਂ ਨੇ ਜਤਾਈ ਹੈ ਜੋ ਬਾਈਡਨ ਦੇ ਸਮਰਥਨ ਤੋਂ ਬਾਅਦ ਕਿ ਉਹ ਹੀ ਉਮੀਦਵਾਰ ਹੋਣਗੇ ਡੈਮੋਕ੍ਰੈਟਿਕ ਪਾਰਟੀ ਦੇ, ਜਿਸ ਤੋਂ ਬਾਅਦ ਉਹਨਾਂ ਦਾ ਇਹ ਬਿਆਨ ਆਇਆ ਹੈ ਕਿ ਅਸੀਂ ਮਿਲ ਕੇ ਲੜਾਂਗੇ ਔਰ ਟਰੰਪ ਨੂੰ ਹਰਾਵਾਂਗੇ। ਅੱਗੇ ਵਧਦੇ ਹਾਂ ਤਾਂ ਜੰਮੂ ਕਸ਼ਮੀਰ ਦੇ ਰਾਜੌਰੀ ਦੇ ਵਿੱਚ ਅੱਤਵਾਦੀ ਹਮਲੇ ਦੀ ਖਬਰ ਹੈ। ਰਾਜੌਰੀ ਦੇ ਖਵਾਸ ਇਲਾਕੇ ਦੇ ਵਿੱਚ ਫੌਜ ਦੇ ਕੈਂਪ ਤੇ ਅੱਤਵਾਦੀ ਹਮਲਾ ਹੋਇਆ ਹੈ। ਤਾਂ ਵੱਡੀ ਖਬਰ ਹੈ, ਅੱਤਵਾਦੀ ਹਮਲੇ ਦੇ ਵਿੱਚ ਫੌਜ ਦੇ ਕੁਝ ਜਵਾਨਾਂ ਦੇ ਜ਼ਖਮੀ ਹੋਣ ਦੀ ਖਬਰ ਹੈ। ਹਮਲੇ ਤੋਂ ਬਾਅਦ ਫੌਜ ਨੇ ਇਲਾਕੇ ਨੂੰ ਦੱਸ ਦਈਏ ਕਿ ਚਾਰੋਂ ਪਾਸਿਓਂ ਘੇਰਾ ਪਾ ਲਿਆ ਹੈ। ਤਾਂ ਇੱਕ ਹੋਰ ਹਮਲੇ ਦੀ ਖਬਰ ਆ ਰਹੀ ਹੈ ਔਰ ਕੁੱਲ ਮਿਲਾ ਕੇ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਤੋਂ ਹਾਲਾਤ ਬਣੇ ਹੋਏ ਨੇ, ਤਾਂ ਵਾਕਈ ਹੀ ਚਿੰਤਾਜਨਕ ਇਹ ਵਿਸ਼ਾ ਹੈ। ਔਰ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਪਿਛਲੇ ਜੇਕਰ 1.5 ਮਹੀਨੇ ਦਾ ਅਸੀਂ ਜ਼ਿਕਰ ਕਰੀਏ ਤਾਂ ਕਾਫੀ ਜ਼ਿਆਦਾ ਚੁਣੌਤੀ ਬਣਿਆ ਹੋਇਆ ਹੈ ਸੁਰੱਖਿਆ ਦਸਤਿਆਂ ਦੇ ਲਈ, ਪੁਲਿਸ ਦੇ ਲਈ ਜੋ ਹਾਲਾਤ ਨੇ, ਕਿਉਂਕਿ ਅੱਤਵਾਦੀ ਲੁਕੇ ਹੋਏ ਨੇ ਗਰੁੱਪਸ ਦੇ ਵਿੱਚ।
ਔਰ ਅੱਗੇ ਤੋਂ ਅੱਗੇ ਉਹ ਜਾਂਦੇ ਨੇ, ਤਾਂ ਜਿਵੇਂ ਹੀ ਉਹਨਾਂ ਨੂੰ ਮੌਕਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਅਟੈਕ ਕਰ ਦਿੱਤਾ ਜਾਂਦਾ ਹੈ, ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਕੁੱਲ ਮਿਲਾ ਕੇ ਹੁਣ ਫਿਰ ਤੋਂ ਇੱਕ ਖਬਰ ਹੈ, ਰਾਜੌਰੀ ਦੇ ਖਵਾਸ ਇਲਾਕੇ ਦੇ ਵਿੱਚ ਫੌਜ ਦੇ ਕੈਂਪ ਤੇ ਅੱਤਵਾਦੀ ਹਮਲਾ ਹੋਇਆ ਹੈ। ਇਸ ਤੋਂ ਪਹਿਲਾਂ ਵੀ ਦੱਸ ਦਈਏ ਕਿ ਜਿਹੜੇ ਫੌਜੀ ਸਰਚ ਆਪਰੇਸ਼ਨ ਕਰ ਰਹੇ ਸਨ, ਉਹਨਾਂ ਤੇ ਹਮਲਾ ਹੋਇਆ ਸੀ ਔਰ ਹੁਣ ਤੱਕ ਜੇਕਰ ਸ਼ਹਾਦਤਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਕਈ ਜਵਾਨ ਸ਼ਹੀਦ ਹੋ ਚੁੱਕੇ ਨੇ, ਪੁਲਿਸ ਕਰਮੀ ਵੀ ਸ਼ਹੀਦ ਹੋਏ ਨੇ, ਬੇਦੋਸ਼ੇ ਲੋਕ ਵੀ ਜਿਹੜੇ ਨੇ ਉਹ ਸ਼ਹੀਦ ਹੋਏ ਨੇ, ਉਹਨਾਂ ਦੀ ਮੌਤ ਹੋਈ ਹੈ। ਤਾਂ ਕੁੱਲ ਮਿਲਾ ਕੇ ਇਹ ਹਾਲਾਤ ਕਾਫੀ ਜ਼ਿਆਦਾ ਸੈਂਸਿਟਿਵ ਬਣੇ ਹੋਏ ਨੇ। ਪਿਛਲੇ ਦਿਨਾਂ 'ਚ ਅਸੀਂ ਇਹ ਵੀ ਵੇਖਿਆ ਹੈ ਕਿ ਜਿਹੜੀ ਮੀਟਿੰਗ ਹੈ ਉਹ ਲਈ ਗਈ ਹੈ ਔਰ ਵੱਡੀਆਂ ਮੀਟਿੰਗਸ ਹੋਈਆਂ ਨੇ। ਗ੍ਰਹਿ ਮੰਤਰੀ ਦੇ ਵੱਲੋਂ ਔਰ ਖੁਦ ਰੱਖਿਆ ਮੰਤਰੀ ਦੇ ਵੱਲੋਂ ਜਵਾਬ ਮੰਗਿਆ ਗਿਆ ਹੈ। ਜਿਹੜੇ ਚੀਫ ਆਫੀਸਰ ਨੇ, ਆਰਮੀ ਆਫੀਸਰ ਨੇ, ਤਾਂ ਉਹਨਾਂ ਤੋਂ ਜਵਾਬ ਮੰਗਿਆ ਗਿਆ ਕਿ ਕੁਝ ਹਾਲਾਤ ਨੇ ਔਰ ਕਿਸ ਤਰੀਕੇ ਦੇ ਨਾਲ ਇਸ ਸਾਰੀਆਂ ਚੀਜ਼ਾਂ ਦੇ ਨਾਲ ਨਿਪਟਿਆ ਜਾ ਰਿਹਾ ਹੈ। ਪਰ ਅਜੇ ਵੀ ਹਾਲਾਤ ਅਸੀਂ ਕਹਿ ਸਕਦੇ ਹਾਂ ਕਿ ਬੇਬਸ ਨੇ ਔਰ ਕਾਫੀ ਜ਼ਿਆਦਾ ਚਿੰਤਾਜਨਕ ਬਣੇ ਹੋਏ ਨੇ। ਤਾਂ ਮੇਰੇ ਸਹਿਯੋਗੀ ਕੋਮਲ ਫੋਨ ਲਾਈਨ ਤੇ ਮੌਜੂਦ ਨੇ। ਕੋਮਲ, ਕੀ ਕੁਝ ਜਾਣਕਾਰੀ ਹੈ, ਕਿਉਂਕਿ ਇੱਕ ਵਾਰ ਫਿਰ ਤੋਂ ਇਹ ਅੱਤਵਾਦੀ ਹਮਲਾ ਹੋਇਆ ਹੈ, ਫੌਜ ਦੇ ਕੁਝ ਜਵਾਨ ਜ਼ਖਮੀ ਹੋਏ ਨੇ, ਹੁਣ ਤੱਕ ਦੀ ਕੀ ਰਿਪੋਰਟ ਹੈ?
ਦੇਖੋ, ਇਹ ਆਤੰਕੀ ਹੁਣ ਇੱਕ ਦੇ ਬਾਅਦ ਇੱਕ ਹਮਲਾ ਕਰ ਰਹੇ ਨੇ। ਦੇਖੋ, ਪਹਿਲਾਂ ਡੋਡਾ ਦਾ ਹਮਲਾ ਅਜੇ ਠੰਡਾ ਹੋਇਆ ਹੀ ਨਹੀਂ ਸੀ ਕਿ ਰਜੌਰੀ 'ਚ ਹਮਲਾ ਹੋ ਗਿਆ। ਸ਼ੁਰੂਆਤ ਜਿਹੜੀ ਜੰਮੂ ਸੰਭਾਗ 'ਚ ਮਿਲੀਟੈਂਸੀ ਦੀ ਸ਼ੁਰੂਆਤ ਸੀਗੀ, ਉਹ ਰਜੌਰੀ ਤੋਂ ਹੀ ਸ਼ੁਰੂ ਹੋਈ ਸੀ। ਰਜੌਰੀ ਦੇ ਡਾਂਗਰੀ ਇਲਾਕੇ ਤੇ ਅਟੈਕ ਹੋਇਆ ਸੀ। ਉਹਦੇ ਬਾਅਦ ਇੱਕ ਤੋਂ ਇੱਕ ਬਾਅਦ ਜੰਮੂ ਸੰਭਾਗ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚ ਜਿਹੜੀ ਆਤੰਕੀ ਹਮਲੇ ਹੁੰਦੇ ਗਏ ਨਾ। ਵੀ ਡੋਡਾ ਦੇ ਹਮਲਾ ਜਿਹੜਾ ਸੀਗਾ ਉਹ ਠੰਡਾ ਹੀ ਨਹੀਂ ਸੀ ਪਿਆ ਔਰ ਰਜੌਰੀ ਵਿੱਚ ਇੱਕ ਹੋਰ ਹਮਲਾ ਹੋਇਆ। ਸੈਨਾ ਦੇ ਕੈਂਪ, ਨਵਾਂ ਕੈਂਪ ਬਣਿਆ ਸੀ ਜਿਹਦੇ ਉੱਤੇ ਹਮਲਾ ਹੋਇਆ ਹੈ। ਔਰ ਰੈਕੀ ਕਰਦੇ ਨੇ ਆਤੰਕੀ, ਪਹਿਲੇ ਦਿਨੇ ਘੁੰਮਦੇ ਆ ਆਮ ਇਨਸਾਨ ਦੇ ਨਾਲ ਬਣ ਕੇ, ਖਾਨ ਸੂਟ ਪਾ ਕੇ ਉਹ ਨਮਾਜ਼ਾਂ ਪੜ੍ਹਦੇ ਆ ਮਸਜਿਦ ਵਿੱਚ ਔਰ ਲੋਕਾਂ ਨਾਲ ਗੱਲ ਕਰਦੇ ਆ ਆਮ ਇਨਸਾਨ ਬਣ ਕੇ, ਕਿ ਜਿਸ ਤਰ੍ਹਾਂ ਕਿਸੇ ਨੂੰ ਪਤਾ ਹੀ ਨਹੀਂ ਚੱਲੇ ਕਿ ਉਹ ਆਤੰਕਵਾਦੀ ਹੈ। ਉਹ ਸਾਰੀ ਰੈਕੀ ਕਰਦੇ ਨੇ, ਉਹਦੇ ਬਾਅਦ ਉਹ ਹਮਲਾ ਕਰਦੇ ਆ। ਔਰ ਦੇਖੋ, ਇੱਥੇ ਉਹਨਾਂ ਨੇ ਇੱਕ ਵੱਡਾ ਹਮਲਾ ਕੀਤਾ ਹੈ ਔਰ ਤਾਬੜਤੋੜ ਫਾਇਰਿੰਗ ਜਿਹੜੀ ਹੈ ਦੋਨੋਂ ਤਰਫੋਂ ਚੱਲਦੀ ਰਹੀ ਹੈ। ਪਹਿਲੇ ਉਹਨਾਂ ਨੇ ਹਮਲਾ ਕੀਤਾ, ਤੜਕੇ ਹਨੇਰੇ ਵਿੱਚ ਉਹਨਾਂ ਨੇ ਹਮਲਾ ਕੀਤਾ ਕੈਂਪ ਤੇ, ਔਰ ਜਿਸ ਅਲਰਟ ਜਿਹੜੀ ਸੈਨਾ ਦੇ ਸਾਡੇ ਜਵਾਨ ਸੀਗੇ ਜਾਂਬਾਜ਼, ਉਹਨਾਂ ਨੇ ਵੀ ਫਾਇਰਿੰਗ ਜਿਹੜੀ ਹੈ ਕੀਤੀ ਹੈ। ਦੋਨੋਂ ਤਰਫੋਂ ਫਾਇਰਿੰਗ ਜਿਹੜੀ ਹੈ ਚੱਲੇ ਕਰਦੀ ਹੈ। ਸਾਰਾ ਏਰੀਆ ਇਲਾਕੇ ਦਾ ਜਿਹੜਾ ਉਹ ਘੇਰ ਲਿਆ ਹੋਇਆ। ਸਾਰੀ ਸਰਚ ਆਪਰੇਸ਼ਨ ਦੀ ਟੀਮ ਉੱਥੇ ਪਹੁੰਚੀ ਹੋਈ ਹੈ। ਐਸਐਸਪੀ ਰਜੌਰੀ ਮੌਕੇ ਤੇ ਪਹੁੰਚੇ, ਆਈਜੀ ਜੰਮੂ ਜਿਹੜੇ ਉਹ ਮੌਕੇ ਤੇ ਕੁਝ ਹੀ ਦੇਰ ਬਾਅਦ ਪਹੁੰਚ ਜਾਣਗੇ। ਤੇ ਜਿਹੜਾ ਇਲਾਕਾ ਹੈ ਚਾਰੋਂ ਤਰਫੋਂ ਚਾਰੋਂ ਸਾਈਡ ਤੋਂ ਘੇਰ ਲਿਆ ਹੋਇਆ ਹੈ, ਲੇਕਿਨ ਹਰ ਵਾਰ ਆਤੰਕੀ ਜਿਹੜੇ ਹੈ ਉਹ ਜੰਗਲਾਂ ਵਿੱਚ ਜਿਹੜੇ ਸੀਗੇ ਉਹ ਛੁਪ ਜਾਂਦੇ ਸੀ, ਲੇਕਿਨ ਹੁਣ ਉਹਨਾਂ ਨੇ ਨਈ ਤਕਨੀਕ ਨਾਲ ਹਮਲਾ ਸ਼ੁਰੂ ਕੀਤਾ। ਔਰ ਨਈ ਤਕਨੀਕ ਨਾਲ ਪਹਾੜਾਂ ਦੀ ਉਚਾਈ ਤੇ ਬਹਿੰਦੇ ਆ ਔਰ ਫਿਰ ਉੱਥੋਂ ਦੇਖਦੇ ਆ, ਸਨਾਈਪਰ ਵਾਰ ਕਰਦੇ ਆ। ਔਰ ਉਹਨਾਂ ਕੋਲ ਕੁਝ ਐਸੀ ਹਾਈ ਟੈਕ ਦੀ ਕੈਮਰੇ ਆ ਕਿ ਜਿਹੜੇ ਬਾਡੀ ਨਾਲ ਲਗਾਉਂਦੇ ਆ, ਅਟੈਕ ਕਰਨ ਤੋਂ ਪਹਿਲਾਂ ਵੀਡੀਓ ਬਣਾਉਂਦੇ ਆ। ਇਹ ਸਾਰੇ ਪ੍ਰੂਫ ਖੁਦ ਆਪਣੇ ਕੋਲ ਰੱਖਦੇ ਆ ਔਰ ਪਾਕਿਸਤਾਨੀ ਆਕਾਓ ਨੂੰ ਭੇਜਦੇ ਆ ਕਿ ਅਸੀਂ ਇੱਥੇ ਇਸ ਹਮਲੇ ਨੂੰ ਅੰਜਾਮ ਦੇ ਛੱਡਿਆ। ਤੇ ਪਾਕਿਸਤਾਨ ਜਿਹੜੀ ਹੈ ਉਹਨੂੰ ਜੰਮੂ ਕਸ਼ਮੀਰ ਦੀ ਸ਼ਾਂਤੀ, ਖਾਸ ਕਰ ਜੰਮੂ ਸੰਭਾਗ 'ਚ ਜਿਹੜੀ ਸ਼ਾਂਤੀ ਹੈਗੀ ਹੈ, ਉਹ ਉਹਨਾਂ ਨੂੰ ਪਚ ਨਹੀਂ ਰਹੀ ਹੈ। ਉਹ ਇਹੀਓ ਕਾਰਨ ਹੈ ਕਿ ਉਹ ਹਮਲੇ ਦੇ ਉੱਪਰ ਹਮਲਾ ਕਰ ਰਿਹਾ। ਵਿਧਾਨ ਸਭਾ ਚੁਣਾਵ ਦੀ ਇੱਕ ਤਰਫ ਤਿਆਰੀ ਚੱਲਦੀ ਹੈ ਔਰ ਦੂਸਰੀ ਤਰਫ ਇੱਥੇ ਹਮਲੇ ਦੇ ਬਾਅਦ ਇੱਕ ਦੇ ਬਾਅਦ ਇੱਕ ਹਮਲਾ ਹੋਈ ਜਾ ਰਿਹਾ ਹੈ। ਜੀ
ਕੋਮਲ, ਕਿੰਨੇ ਜਵਾਨ ਨੇ ਜਿਹੜੇ ਜ਼ਖਮੀ ਹੋਏ ਨੇ, ਕੋਈ ਅੰਕੜਾ ਹੋਏ?
ਜੀ ਦੇਖੋ, ਅਜੇ ਸਾਡੇ ਕੋਲ ਇਹ ਖਬਰ ਤਾਂ ਨਹੀਂ ਆਈ ਹੈ, ਲੇਕਿਨ ਇਹ ਹੈ ਕਿ 4 ਦੇ 5 ਆਤੰਕੀ ਸੀਗੇ ਜਿਨ੍ਹਾਂ ਨੇ ਉਹਨਾਂ ਤੋਂ ਤਾਬੜਤੋੜ ਫਾਇਰਿੰਗ ਕੀਤੀ ਹੈ। ਆਬਵੀਅਸਲੀ ਗੁਰਜੋਤ ਜੀ, ਜਦੋਂ ਕੈਂਪ ਦੇ ਉੱਪਰ ਫਾਇਰਿੰਗ ਹੁੰਦੀ ਹੈ ਤੇ ਕੈਂਪ ਦੇ ਸਾਡੇ ਅਲਰਟ ਜਿਹੜੇ ਸੈਨਾ ਦੇ ਜਵਾਨ ਹੁੰਦੇ ਆ, ਉਹ ਆਪਣੀ ਆਪਣੀ ਪਿਕਟ ਪੋਸਟ ਉੱਪਰ ਬੈਠੇ ਹੁੰਦੇ ਆ ਔਰ ਜਿਸ ਤਰੀਕੇ ਦੇ ਬੜਾ ਸਨਾਈਪਰ ਵਾਰ ਕਰਦੇ ਆ ਆਤੰਕੀ, ਨਈ ਟੈਕਨੀਕ ਨਾਲ ਆਤੰਕੀ ਜਿਹੜੇ ਅਟੈਕ ਕਰ ਰਹੇ ਨੇ, ਬਿਲਕੁਲ ਸਨਾਈਪਰ ਵਾਰ ਕਰਦੇ ਤਾਂ ਕਿ ਸੈਨਾ ਦੇ ਜਵਾਨ ਦੇ ਸਿੱਧੇ ਫੇਸ ਦੇ ਉੱਪਰ ਲੱਗੇ ਜਾਂ ਛਾਤੀ ਉੱਪਰ ਲੱਗੇ। ਤੇ ਐਸੀ ਸਿਚੁਏਸ਼ਨ 'ਚ ਉਹਨਾਂ ਨੇ ਬੜਾ ਸਨਾਈਪਰ ਵਾਰ ਕੀਤਾ। ਹਾਲਾਂਕਿ ਹਨੇਰਾ ਸੀਗਾ, ਲੇਕਿਨ ਤਾਬੜਤੋੜ ਫਾਇਰਿੰਗ ਦੋਨੋਂ ਤਰਫੋਂ ਹੋਈ ਹੈ, ਲੇਕਿਨ ਕੁਝ ਜਵਾਨਾਂ ਦੇ ਜਿਹੜੀ ਹੈ ਸਾਡੇ ਘਾਇਲ ਹੋਣ ਦੀ ਖਬਰ ਜਿਹੜੀ ਹੈ ਉਹ ਆ ਰਹੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਕੋਮਲ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਮੇਰੇ ਸਹਿਯੋਗੀ ਨੇ ਪੂਰੀ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਔਰ ਉਹਨਾਂ ਨੇ ਵੀ ਦੱਸਿਆ ਕਿ ਕਿਵੇਂ ਨਵੀਂ ਤਕਨੀਕ ਦੇ ਨਾਲ ਇਹ ਜਿਹੜੇ ਅੱਤਵਾਦੀ ਨੇ, ਉਹਨਾਂ ਦੇ ਵੱਲੋਂ ਅਟੈਕ ਲਗਾਤਾਰ ਕੀਤੇ ਜਾ ਰਹੇ ਨੇ। ਅੱਗੇ ਵਧਾਂਗੇ ਤਾਂ ਅੱਜ ਤੋਂ ਸ਼ੁਰੂ ਹੋ ਰਿਹਾ ਹੈ ਸੰਸਦ ਦਾ budget session. NEET, name plate ਸਮੇਤ ਕਈ ਮੁੱਦੇ ਨੇ ਜਿਨ੍ਹਾਂ ਤੇ ਹੰਗਾਮੇ ਦੇ ਆਸਾਰ ਨੇ। ਤਾਂ ਕੱਲ ਪੇਸ਼ ਕੀਤਾ ਜਾਵੇਗਾ ਦੇਸ਼ ਦਾ ਬਜਟ। ਦੱਸ ਦਈਏ ਕਿ ਬਜਟ ਦੇ ਵਿੱਚ ਕੀ ਕੁਝ ਸੰਭਾਵਨਾਵਾਂ ਨੇ, ਇਸ ਦਾ ਵੀ ਅਸੀਂ ਜ਼ਿਕਰ ਜ਼ਰੂਰ ਕਰਾਂਗੇ। ਤਾਂ ਸੱਤਵੀਂ ਵਾਰ ਬਜਟ ਪੇਸ਼ ਕਰਨਗੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ। ਮੰਨਿਆ ਜਾ ਰਿਹਾ ਹੈ ਕਿ ਜਿਹੜੀ ਸਨਮਾਨ ਨਿਧੀ ਯੋਜਨਾ ਹੈ ਕਿਸਾਨਾਂ ਦੀ, ਉਸ ਦੇ ਵਿੱਚ ਬੜ੍ਹੋਤਰੀ ਹੋ ਸਕਦੀ ਹੈ। 6000 ਸਾਲਾਨਾ ਰੁਪਏ ਮਿਲਦੇ ਨੇ ਕਿਸਾਨਾਂ ਨੂੰ, ਤਾਂ ਉਸ ਦੇ ਵਿੱਚ 8000 ਰੁਪਏ ਜਿਹੜੇ ਆ ਉਹ ਕੀਤੇ ਜਾ ਸਕਦੇ ਨੇ। ਇਸ ਤੋਂ ਇਲਾਵਾ ਆਯੁਸ਼ਮਾਨ ਜਿਹੜਾ ਕਾਰਡ ਹੈ, ਉਸ ਦੇ ਵਿੱਚ ਸਾਰੇ ਹੀ ਬਜ਼ੁਰਗ 70 ਸਾਲ ਤੋਂ ਉੱਤੇ ਜਿਹੜੇ ਆਉਂਦੇ ਨੇ, ਬੇਸ਼ੱਕ ਉਹ ਪੈਨਸ਼ਨ ਲੈ ਰਹੇ ਹੋਣ ਜਾਂ ਫਿਰ ਬਹੁਤ ਵਧੀਆ ਉਹਨਾਂ ਦੀ ਇਨਕਮ ਹੋਏ, ਉਹਨਾਂ ਦੇ ਕੋਲ ਜ਼ਮੀਨ ਹੋਏ, ਤਾਂ ਉਹ ਵੀ ਉਹ ਕਾਰਡ ਬਣਾ ਸਕਣਗੇ। ਇਸ ਤਰੀਕੇ ਦੇ ਨਾਲ ਇਹ ਸਾਰੀਆਂ ਚੀਜ਼ਾਂ ਦਿੱਤੀਆਂ ਜਾ ਸਕਦੀਆਂ ਨੇ ਬਜਟ ਦੇ ਵਿੱਚ। ਜੋ ਬਜਟ ਪੇਸ਼ ਹੋਏਗਾ ਤਾਂ ਕਿਤੇ ਨਾ ਕਿਤੇ ਸੰਭਾਵਨਾਵਾਂ ਜਤਾਈਆਂ ਜਾ ਰਹੀਆਂ ਨੇ ਔਰ ਦੇਖਣਾ ਹੋਏਗਾ ਕਿ ਕੁਝ ਜਿਹੜਾ ਹੈ ਉਹ ਬਜਟ ਦੇ ਵਿੱਚ ਰਹੇਗਾ। ਪਰ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਕਿ ਬਜਟ ਜਿਹੜਾ ਹੈ ਉਹ ਤੀਸਰੀ ਟਰਮ ਮੋਦੀ ਸਰਕਾਰ ਦਾ ਇਹ ਪਹਿਲਾ ਬਜਟ ਜਿਹੜਾ ਪੇਸ਼ ਹੋਣ ਜਾ ਰਿਹਾ ਹੈ ਔਰ ਇਸ ਦੇ ਵਿੱਚ ਸੁਭਾਵਿਕ ਤੌਰ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ। ਹਾਲਾਂਕਿ ਕੱਲ ਨੂੰ ਬਜਟ ਜਿਹੜਾ ਹੈ ਉਹ ਪੇਸ਼ ਹੋਏਗਾ ਔਰ ਉਸ ਤੋਂ ਬਾਅਦ, ਇਸ ਤੋਂ ਪਹਿਲਾਂ ਜਿਹੜਾ ਅੱਜ ਦੀ ਜ਼ਿਕਰ ਕੀਤਾ ਜਾਏ ਤਾਂ ਨਿਰਮਲਾ ਸੀਤਾਰਮਨ ਇੱਕ ਕਿਸਮ ਦਾ ਸੌਖੀ ਭਾਸ਼ਾ 'ਚ ਕਹੀਏ ਤਾਂ ਲੇਖਾ ਜੋਖਾ ਦੇਣਗੇ ਕਿ ਕੀ ਕੁਝ ਰਿਹਾ ਹੈ ਹੁਣ ਤੱਕ। ਜੇਕਰ ਇਸ ਸਾਲ ਦਾ ਜ਼ਿਕਰ ਕੀਤਾ ਜਾਏ, ਕਿਹੜੇ ਸੂਬੇ ਦੇ ਵਿੱਚ ਕਿੰਨਾ ਖਰਚਾ ਆਇਆ ਔਰ ਕੀ ਕੁਝ ਜਿਹੜੀਆਂ ਪਾਲਿਸੀਜ਼ ਦੇ ਨਾਲ ਇਨਕਮ ਰਹੀ ਹੈ ਜਾਂ ਫਿਰ ਲੋਕਾਂ ਤੱਕ ਸੁਵਿਧਾਵਾਂ ਪਹੁੰਚਾਈਆਂ ਗਈਆਂ ਨੇ, ਤਾਂ ਸਾਰੀਆਂ ਚੀਜ਼ਾਂ ਦਾ ਲੇਖਾ ਜੋਖਾ ਵੀ ਦਿੱਤਾ ਜਾਏਗਾ। ਅੱਗੇ ਵਧਦੇ ਹਾਂ, ਸ਼ੰਭੂ ਬਾਰਡਰ ਦਾ ਜ਼ਿਕਰ ਕਰਾਂਗੇ ਤਾਂ ਸ਼ੰਭੂ ਬਾਰਡਰ ਦੇ ਮਾਮਲੇ ਦੇ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਏਗੀ। ਹਰਿਆਣਾ ਸਰਕਾਰ ਦੀ ਪਟੀਸ਼ਨ ਤੇ ਦੱਸ ਦਈਏ ਕਿ ਸੁਣਵਾਈ ਹੋਏਗੀ। ਹਰਿਆਣਾ ਨੇ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੋਈ ਹੈ। ਹਾਈ ਕੋਰਟ ਨੇ 10 ਜੁਲਾਈ ਨੂੰ ਨਿਰਦੇਸ਼ ਦਿੱਤੇ ਸਨ ਕਿ ਇੱਕ ਹਫ਼ਤੇ ਦੇ ਅੰਦਰ ਸ਼ੰਭੂ ਬਾਰਡਰ ਖੋਲ੍ਹ ਦਿੱਤਾ ਜਾਵੇ। ਸਰਕਾਰ ਵਾਲੇ ਪਾਸੇ ਜਿਹੜੇ ਬੈਰੀਕੇਡਿੰਗ ਕਰਵਾਈ ਹੋਈ ਹੈ, ਸਾਰਾ ਕੁਝ ਉਹ ਸਾਫ਼ ਕੀਤਾ ਜਾਏ। ਤਾਂ ਇਸ ਦੇ ਖਿਲਾਫ ਹਰਿਆਣਾ ਸਰਕਾਰ ਸੁਪਰੀਮ ਕੋਰਟ ਪਹੁੰਚੀ ਹੈ ਔਰ ਸੁਭਾਵਿਕ ਤੌਰ ਤੇ ਉਹਨਾਂ ਨੇ ਆਪਣਾ ਪੱਖ ਰੱਖਿਆ ਹੈ। ਤਾਂ ਹਰਿਆਣਾ ਸਰਕਾਰ ਮੁਤਾਬਿਕ ਕਾਨੂੰਨ ਵਿਵਸਥਾ ਨੂੰ ਬਣਾਏ ਰੱਖਣ ਦੇ ਲਈ ਇਹ ਰਾਹ ਜਿਹੜਾ ਹੈ ਬੰਦ ਕੀਤਾ ਹੋਇਆ ਹੈ। ਪਰ ਹਾਈ ਕੋਰਟ ਨੇ ਸਾਫ਼ ਸ਼ਬਦਾਂ ਦੇ ਵਿੱਚ ਆਪਣੀ ਟਿੱਪਣੀਆਂ 'ਚ ਕਿਹਾ ਸੀ ਕਿ ਸਰਕਾਰ ਰਾਹ ਨਹੀਂ ਬੰਦ ਕਰ ਸਕਦੀ ਔਰ ਇਹ ਕਿਸ ਤਰੀਕੇ ਦੇ ਨਾਲ ਔਰ ਕਿਉਂ ਕੀਤਾ ਗਿਆ। ਤਾਂ ਹੁਣ ਦੇਖਣਾ ਹੋਏਗਾ ਸਰਵੋੱਚ ਅਦਾਲਤ ਦੇ ਵੱਲੋਂ ਕੀ ਕੁਝ ਇਸ ਤੇ ਫੈਸਲਾ ਆਉਂਦਾ ਹੈ।
ਅੱਗੇ ਵਧਦੇ ਹਾਂ ਤਾਂ ਫਰੀਦਕੋਟ ਤੋਂ ਸਾਂਸਦ ਸਰਬਜੀਤ ਸਿੰਘ ਖਾਲਸਾ ਦਾ ਵੱਡਾ ਐਲਾਨ ਸਾਹਮਣੇ ਆਇਆ ਹੈ। ਸਾਂਸਦ ਖਾਲਸਾ ਦਾ ਐਸਜੀਪੀਸੀ ਚੋਣਾਂ ਨੂੰ ਲੈ ਕੇ ਐਲਾਨ ਸਾਹਮਣੇ ਆਇਆ ਹੈ। ਐਸਜੀਪੀਸੀ ਚੋਣਾਂ ਦੇ ਲਈ ਵੱਧ ਤੋਂ ਵੱਧ ਜਿਹੜੀਆਂ ਨੇ ਉਹ ਵੋਟਾਂ ਬਣਾਓ, ਇਹਨਾਂ ਨੇ ਕਿਹਾ ਹੈ। ਤਾਂ ਅੰਮ੍ਰਿਤਪਾਲ ਸਿੰਘ ਦੇ ਨਾਲ ਵੀ ਮਿਲ ਕੇ ਅਸੀਂ ਨਵੀਂ ਪਾਰਟੀ ਬਣਾਵਾਂਗੇ, ਨਵੀਂ ਪਾਰਟੀ ਨੂੰ ਬਣਾਵਾਂਗੇ, ਖਾਲਸਾ ਨੇ ਜ਼ਿਕਰ ਕੀਤਾ ਹੈ। ਸੋ ਦੱਸ ਦਈਏ ਕਿ ਆਜ਼ਾਦ ਤੌਰ ਤੇ ਉਮੀਦਵਾਰ ਸਨ ਜਿਨ੍ਹਾਂ ਨੇ ਇੱਕ ਵੱਡੀ ਜਿੱਤ ਹਾਸਲ ਕੀਤੀ ਫਰੀਦਕੋਟ ਤੋਂ ਸੰਸਦ ਨੇ ਔਰ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਸੰਸਦ ਨੇ। ਤਾਂ ਹੁਣ ਇਹ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਐਲਾਨ ਹੈ ਕਿ ਐਸਜੀਪੀਸੀ ਚੋਣਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਵੱਧ ਤੋਂ ਵੱਧ ਵੋਟਾਂ ਬਣਵਾਈਆਂ ਜਾਣ, ਕਿਉਂਕਿ election ਹੋਣਗੇ ਤਾਂ ਉਸ ਦੇ ਵਿੱਚ ਸੁਭਾਵਿਕ ਤੌਰ ਤੇ ਇਹ ਲਗਾਤਾਰ ਚਰਚਾਵਾਂ ਉੱਠ ਰਹੀਆਂ ਨੇ ਕਿ ਚੋਣ ਜਿਹੜੀ ਹੈ ਉਹ ਇਸ ਵਾਲੇ ਪਾਸਿਓਂ ਲੜੀ ਜਾ ਸਕਦੀ ਹੈ।
ਜਿੱਥੇ ਤੱਕ ਅੱਗੇ ਚੱਲਣ ਦੀ ਗੱਲ ਹੈ, ਬਾਪੂ ਜੀ ਨੇ ਉਦੋਂ ਮੇਰੀ ਡਿਊਟੀ ਲਾਈ ਸੀ ਪਹਿਲਾਂ ਵੀ ਪਾਰਲੀਮੈਂਟ 'ਚ ਤੂੰ ਸਪੀਕਰ ਨਾਲ ਗੱਲ ਕਰ ਸਹੁੰ ਚੁਕਾਉਣ ਵਾਸਤੇ। ਉਹ ਮੈਂ ਗੱਲ ਕੀਤੀ, ਸਾਰਾ ਮੈਂ ਆਪਣੀ ਡਿਊਟੀ ਨਿਭਾਈ ਅੰਮ੍ਰਿਤਪਾਲ ਦੀ ਸਹੁੰ ਵਾਸਤੇ। ਹੁਣ ਮੈਂ ਜਿਹੜੀ ਅੱਗੇ ਦੀ ਗੱਲ ਹੈ ਪਾਰਟੀ ਦੀ, ਉਹ ਗੱਲ ਇਹ ਹੈ, ਮੈਂ ਇਹ ਸੋਚਦਾ, ਮੇਰੇ ਮਨ 'ਚ ਇਹ ਨਹੀਂ ਆ ਵੀ ਅੰਮ੍ਰਿਤਪਾਲ ਅੰਦਰ ਹੈ ਤੇ ਮੈਂ ਇਕੱਲਾ ਹੀ ਆਪਣੀ ਪਾਰਟੀ ਗਠਨ ਕਰ ਲਵਾਂ। ਮੈਂ ਇਹ ਸੋਚਦਾ ਬਈ ਅਸੀਂ ਇਕੱਠੇ ਤੁਰੀਏ, ਉਹ ਬਾਹਰ ਆ ਜਾਵੇ ਤਾਂ ਅਸੀਂ ਪਾਰਟੀ ਦਾ ਐਲਾਨ ਕਰੀਏ। ਮੈਨੂੰ ਇੰਨਾ ਕੁ ਪਿੰਡਾਂ 'ਚ ਫਿਰ ਕੇ ਹੌਸਲਾ ਹੋ ਗਿਆ ਬਈ ਮੈਂ ਆਪਣੇ ਹਲਕੇ ਦੀਆਂ 9 ਐਮਐਲਏ ਦੀਆਂ ਸੀਟਾਂ ਤਾਂ ਨਹੀਂ ਹਾਰਦਾ। ਜਿੰਨਾ ਤੁਸੀਂ ਮੈਨੂੰ ਪਿੰਡਾਂ 'ਚ ਜਾਨਾ ਮਾਣ ਸਤਿਕਾਰ ਦਿੰਦੇ ਹੋ, ਲੋਕੀ ਕੰਮਾਂ ਲਈ ਆਉਂਦੇ ਆ, ਫੋਨ ਕਰਦੇ ਆ, ਬਹੁਤ ਪਿਆਰ ਸਤਿਕਾਰ ਮਿਲਦਾ ਹੈ। ਹੁਣ ਅੰਮ੍ਰਿਤਪਾਲ ਬਾਹਰ ਆ ਜਾਵੇ, ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ, ਜਿਵੇਂ ਉਹ ਚਾਹਣਗੇ, ਜਿਵੇਂ ਅਸੀਂ ਚਾਹਾਂਗੇ, ਮੈਂਬਰ ਬਣਾਵਾਂਗੇ ਪਾਰਟੀ ਦੇ, ਜਿਨ੍ਹਾਂ ਦੀ ਸਲਾਹ ਨਾਲ ਪਾਰਟੀ ਚੱਲੂਗੀ। ਕਿਉਂਕਿ ਸਾਧ ਸੰਗਤ, ਜੇ ਅਸੀਂ ਹੁਣੇ ਮੇਰੀ ਮੇਰੀ ਲਾਗੇ ਕਰਨਾ ਤਾਂ ਇਹ ਪੰਥ ਵਾਸਤੇ ਚੰਗੀ ਗੱਲ ਨਹੀਂ ਹੋਊਗੀ। 35 ਸਾਲ ਬਾਅਦ ਆਪਾਂ ਨੂੰ ਮੌਕਾ ਦਿੱਤਾ ਹੈ ਕੌਮ ਨੇ, ਤੇ ਮੈਂ ਚਾਹੁੰਦਾ ਵੀ ਆਪਾਂ ਇਹ ਖੁੰਝੀਏ ਨਾ। ਬਹੁਤ ਅਕਾਲੀ ਦਲ ਦੇ ਜਿਹੜੇ ਮੰਤਰੀ ਵੀ ਰਹੇ ਐ, ਬਹੁਤ ਸਾਫ਼ ਅਕਸ ਵਾਲੇ ਵੀ ਬੰਦੇ ਹੈਗੇ ਆ ਅਕਾਲੀ ਦਲ ਦੇ ਵਿੱਚ। ਮੈਨੂੰ ਸਾਰਿਆਂ ਦੇ ਫੋਨ ਆਲੇ, ਕਹਿੰਦੇ ਆ ਬਾਈ ਜੀ ਤੁਸੀਂ ਅਗਵਾਈ ਕਰੋ, ਅਸੀਂ ਤੁਹਾਡੇ ਨਾਲ ਤੁਰਾਂਗੇ।
ਮੈਂ ਕਿਹਾ ਜੀ ਇੱਕ ਪਾਰਟੀ ਬਣਾਉਂਗਾ ਉਦੋਂ ਜਦੋਂ ਅੰਮ੍ਰਿਤਪਾਲ ਬਾਹਰ ਆਊਗਾ ਜਾਂ ਉਹ ਮੈਨੂੰ ਕਹੇ, ਬਾਈ ਜੀ ਬਾਈ ਤੁਸੀਂ ਪਾਰਟੀ ਦਾ ਗਠਨ ਕਰੋ, ਜਦੋਂ ਮੈਂ ਆਉਂਗਾ ਉਦੋਂ ਆਪਾਂ ਵਰਕ ਕਰਾਂਗੇ ਇਕੱਠੇ। ਬਈ ਇੰਨੇ ਤੁਸੀਂ ਕੰਮ ਸਟਾਰਟ ਕਰੋ, ਮੈਂ ਤਾਂ ਕਰੂੰਗਾ, ਮੈਂ ਇਕੱਲਾ ਨਹੀਂ ਇਹ ਫੈਸਲਾ ਲੈਣਾ ਪਾਰਟੀ ਬਣਾਉਣ ਦਾ। ਇਲੈਕਸ਼ਨਾਂ ਦੀ ਤਿਆਰੀ ਕਰੋ ਸ਼੍ਰੋਮਣੀ ਕਮੇਟੀ ਦੀ, ਵੱਧ ਤੋਂ ਵੱਧ ਪਿੰਡਾਂ 'ਚ ਵੋਟਾਂ ਬਣਾਓ, ਵੱਧ ਤੋਂ ਵੱਧ ਆਪਣੇ ਬੰਦਿਆਂ ਦੀਆਂ ਵੋਟਾਂ ਬਣਾਓ। ਮਹਾਰਾਜ ਨੇ ਤੁਹਾਨੂੰ ਦੱਸਤੀ ਗੱਲ, ਮੈਂ ਬਹੁਤ ਚੜ੍ਹਦੀ ਕਲਾ ਕਰਨੀ ਹੈ ਕੌਮ ਦੀ, ਬਹੁਤ ਚੜ੍ਹਦੀ ਕਲਾ ਹੋ ਜਾਣੀ ਹੈ, ਬਸ ਆਪਾਂ ਇਕੱਠੇ ਹੋ ਕੇ ਤੁਰੀਏ।
ਅੱਗੇ ਵਧਾਂਗੇ ਤਾਂ ਉਧਰ ਹਰਿਆਣਾ ਦੇ ਨੂੰਹ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਨੂੰਹ ਦੇ ਵਿੱਚ ਅੱਜ ਸ਼ਾਮ 6 ਵਜੇ ਤੱਕ ਇੰਟਰਨੈਟ ਬੰਦ ਰਹੇਗਾ। ਬ੍ਰਿਜ ਮੰਡਲ ਯਾਤਰਾ ਨੂੰ ਲੈ ਕੇ ਹਰਿਆਣਾ ਸਰਕਾਰ ਦਾ ਇਹ ਫੈਸਲਾ ਹੈ। ਨੂੰਹ ਦੇ ਵਿੱਚ ਬਲਕ ਐਸਐਮਐਸ ਸੇਵਾਵਾਂ ਤੇ ਵੀ ਰੋਕ ਲਾ ਦਿੱਤੀ ਗਈ ਹੈ। ਤਾਂ ਨੂੰਹ ਜ਼ਿਲ੍ਹੇ ਦੇ ਵਿੱਚ ਦੱਸੀ ਕਿ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ। ਤਾਂ ਬਾਹਰੋਂ ਆਉਣ ਵਾਲੇ ਵਾਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਪੈਰਾਮਿਲਟਰੀ ਫੋਰਸਸ ਤੈਨਾਤ ਕੀਤੀਆਂ ਗਈਆਂ ਨੇ। ਪਿਛਲੇ ਸਾਲ ਦੱਸ ਦਈਏ ਕਿ ਹਿੰਸਾ ਹੋਈ, ਜਿਸ ਦੇ ਮੱਦੇਨਜ਼ਰ ਇਸ ਸਾਲ ਦੇ ਲਈ ਇਹ ਫੈਸਲਾ ਲਿਆ ਗਿਆ ਹੈ। ਤਾਂ ਯਾਤਰਾ ਲਈ ਹਰਿਆਣਾ ਸਰਕਾਰ ਦੇ ਵੱਲੋਂ ਗਾਈਡਲਾਈਨਸ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ। ਕਿਸੇ ਵੀ ਤਰ੍ਹਾਂ ਦੇ ਹਥਿਆਰ, ਲਾਠੀ ਡੰਡੇ ਲਿਆਉਣ ਤੇ ਪਾਬੰਦੀ ਹੈ। ਉੱਚੀ ਆਵਾਜ਼ ਦੇ ਵਿੱਚ ਡੀਜੇ ਚਲਾਉਣ ਤੇ ਪਾਬੰਦੀ ਹੈ। ਤਾਂ ਕੁੱਲ ਮਿਲਾ ਕੇ ਇਹ ਇੰਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਨੇ। ਪਿਛਲੇ ਸਾਲ ਦਾ ਜੇਕਰ ਜ਼ਿਕਰ ਕੀਤਾ ਜਾਏ ਤਾਂ ਨੂੰਹ ਦੇ ਵਿੱਚ ਹਿੰਸਾ ਹੋਈ, ਵੱਡੇ ਜਿਹੜਾ ਹੈ ਵੇਖਣ ਨੂੰ ਮਿਲਿਆ ਕਿਸ ਤਰੀਕੇ ਦੇ ਨਾਲ ਤਣਾਅਪੂਰਨ ਮਾਹੌਲ ਸੀ ਔਰ ਜਿਸ ਤੋਂ ਬਾਅਦ ਹੁਣ ਜਿਸ ਦੇ ਮੱਦੇਨਜ਼ਰ ਇਹ ਫੈਸਲਾ ਲਿਆ ਗਿਆ ਹੈ ਔਰ ਇੰਸਟਰਕਸ਼ਨਸ ਜਾਰੀ ਕੀਤੀਆਂ ਗਈਆਂ ਨੇ।
अधिकारियों को भी सचेत किया है और मैं सभी लोगों से एक अपील भी करना चाहूँगा कि ये धार्मिक कार्यक्रम है, समाज के अंदर हम सब मिलकर के रहते हैं और मिलकर के भाईचारा आपस में बढ़ता है, क्योंकि ये लंबे समय से ब्रजमंडल की यात्रा हमारे जो मानने वाले भगवान श्री कृष्ण को, क्योंकि भगवान श्री कृष्ण की वो धरा रही है और उस ब्रजमंडल के अंदर वो आस्था से जुड़े हुए लोग हैं, तो उनकी यात्रा वो निकलती है। मैं सभी से कहना चाहूँगा, मैं वहाँ के लोगों को भी ये कहना चाहूँगा कि उस यात्रा में सहयोग करना चाहिए और मिलकर के आपस में हमें उस यात्रा को वो सफल करना चाहिए। द्वेष भावना से या कोई और दिक्कत उसकी तरफ नहीं जाना चाहिए। हमने प्रशासन को भी इसके लिए अलर्ट किया है कि अगर किसी प्रकार की कहीं से भी कोई गड़बड़ी आती है तो मुस्तैदी से उसके ऊपर।
ਅੱਗੇ ਵਧਾਂਗੇ, ਹੁਣ ਜ਼ਿਕਰ ਕਰਦੇ ਹਾਂ ਯੂਪੀ ਦੇ ਵਿੱਚ ਦੁਕਾਨਾਂ ਤੇ ਛਿੜੇ ਨੇਮ ਪਲੇਟ ਵਿਵਾਦ ਦਾ, ਜਿਸ ਨੂੰ ਲੈ ਕੇ ਐਨਡੀਏ ਦੀ ਸਹਿਯੋਗੀ ਪਾਰਟੀ ਸਮੇਤ ਵਿਰੋਧੀ ਧਿਰਾਂ ਨੇ ਸਵਾਲ ਖੜੇ ਕੀਤੇ। ਰਾਮਦੇਵ ਇਸ ਫੈਸਲੇ ਦੇ ਸਮਰਥਨ ਦੇ ਵਿੱਚ ਨਿਤਰੇ ਤਾਂ ਫਿਰ ਇਸ ਦੇ ਵਿਚਾਲੇ ਇਹ ਮਾਮਲਾ ਸੁਪਰੀਮ ਕੋਰਟ ਵੀ ਪਹੁੰਚ ਗਿਆ।
ਉੱਤਰ ਪ੍ਰਦੇਸ਼ ਦੇ ਵਿੱਚ ਕਾਂਵੜ ਯਾਤਰਾ ਦੇ ਰਾਹ ਦੀਆਂ ਸਾਰੀਆਂ ਦੁਕਾਨਾਂ ਤੇ ਨੇਮ ਪਲੇਟ ਲਗਾਉਣ ਦੇ ਹੁਕਮ ਦਾ ਮਾਮਲਾ ਭਖਿਆ ਹੋਇਆ ਹੈ। ਇਸ ਨੂੰ ਲੈ ਕੇ ਜੰਮ ਕੇ ਸਿਆਸਤ ਹੋ ਰਹੀ ਹੈ ਤੇ ਨਿਸ਼ਾਨੇ ਤੇ ਯੂਪੀ ਦੀ ਯੋਗੀ ਸਰਕਾਰ ਹੈ। ਐਨਡੀਏ ਦੀ ਸਹਿਯੋਗੀ ਪਾਰਟੀ ਰਾਸ਼ਟਰੀ ਲੋਕਦਲ ਦੇ ਮੁਖੀ ਅਤੇ ਕੇਂਦਰੀ ਮੰਤਰੀ ਜਯੰਤ ਚੌਧਰੀ ਨੇ ਸਰਕਾਰ ਦੇ ਫੈਸਲੇ ਦਾ ਵਿਰੋਧ ਕੀਤਾ ਹੈ ਤੇ ਕਿਹਾ ਕਿ ਧਰਮ ਅਤੇ ਜਾਤ ਦੇ ਆਧਾਰ ਤੇ ਕੋਈ ਸੇਵਾ ਨਹੀਂ ਲੈਂਦਾ। ਹਰ ਮੁੱਦੇ ਨੂੰ ਧਰਮ ਦੇ ਨਾਲ ਜੋੜਨਾ ਠੀਕ ਨਹੀਂ ਹੈ। ਅਜੇ ਵੀ ਸਮਾਂ ਹੈ ਕਿ ਸਰਕਾਰ ਆਪਣਾ ਫੈਸਲਾ ਵਾਪਸ ਲਵੇ। ਉਧਰ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਜੇ ਸਿੰਘ ਨੇ ਇਸ ਫੈਸਲੇ ਨੂੰ ਦਲਿਤ ਅਤੇ ਪਿਛੜੇ ਵਰਗ ਦੇ ਖਿਲਾਫ ਦੱਸਿਆ ਤੇ ਨਾਲ ਹੀ ਭਾਜਪਾ ਤੇ ਤਿੱਖੇ ਸ਼ਬਦੀ ਵਾਰ ਕੀਤੇ।
ना तो कावड़ लेके जाने वाला व्यक्ति कोई पहचान करता है, जो सेवादार है उनकी वो एक आशीर्वाद की तरह वो प्राप्त करते हैं, ग्रहण करते हैं और आगे चलते हैं अपने काम। कोई इस हिसाब से जाति या धर्म के पहचान करके सेवा नहीं लेता और ना ही इस मामले को धर्म जाति से जोड़ा जाना चाहिए। सब प्रतिष्ठान अपना नाम लिखें। अब एक मालिक कोई और हो सकता है, ब्रांड कुछ और हो सकता है। मैकडोनल्ड्स क्या लिखेगा बताओ? खतौली में बर्गर किंग क्या लिखेगा? पुराने ब्रांड हैं, किसी के नाम हो सकते हैं, एक मालिक नहीं कई मालिक हो सकते हैं।
श्रीमती द्रौपदी मुर्मू जी को राम मंदिर के उद्घाटन में नहीं बुलाया, रामनाथ कोविंद जी को शिलान्यास में नहीं बुलाया। ये तो वो पार्टी है। तो इसलिए ये जो फैसला है ये दलितों, पिछड़ों, अल्पसंख्यकों के खिलाफ है, आदिवासियों के खिलाफ है, दुर्भावना की राजनीति को खुलेआम और संविधान के खिलाफ है।
ਜਯੰਤ ਚੌਧਰੀ ਜਿੱਥੇ ਯੂਪੀ ਸਰਕਾਰ ਦੇ ਫੈਸਲੇ ਦਾ ਵਿਰੋਧ ਕੀਤਾ ਤਾਂ ਉਧਰ ਬਾਬਾ ਰਾਮਦੇਵ ਦਾ ਇਸ ਫੈਸਲੇ ਨੂੰ ਸਮਰਥਨ ਵੀ ਮਿਲਿਆ। ਉਹਨਾਂ ਕਿਹਾ ਕਿ ਜਦੋਂ ਰਾਮਦੇਵ ਨੂੰ ਆਪਣੀ ਪਹਿਚਾਣ ਦੱਸਣ ਦੇ ਵਿੱਚ ਕੋਈ ਦਿੱਕਤ ਨਹੀਂ ਹੈ ਤਾਂ ਰਹਿਮਾਨ ਨੂੰ ਪਹਿਚਾਣ ਦੱਸਣ ਦੇ ਵਿੱਚ ਕੀ ਦਿੱਕਤ ਹੈ? ਸਾਰਿਆਂ ਨੂੰ ਆਪਣੇ ਨਾਂ ਤੇ ਮਾਣ ਹੁੰਦਾ ਹੈ।
जब रामदेव को अपनी पहचान बताने में कोई दिक्कत नहीं है तो रहमान को क्यों दिक्कत होनी चाहिए? तो अपने नाम पर तो सबको गौरव होता है, तो नाम छिपाने की कोई जरूरत नहीं है। अपने कार्य को शुद्धता और प्रामाणिकता से करने की आवश्यकता है। यदि हमारे कार्य में शुद्धता और पवित्रता है तो हमारा नाम चाहे हिंदू है, मुसलमान है, हम किसी भी वर्ग से ताल्लुक रखते हैं।
ਅਜੇ ਯੂਪੀ ਦਾ ਇਹ ਮਾਮਲਾ ਠੰਡਾ ਨਹੀਂ ਹੋਇਆ ਕਿ ਮੱਧ ਪ੍ਰਦੇਸ਼ ਦੇ ਉਜੈਨ ਦੇ ਵਿੱਚ ਅਜਿਹਾ ਹੀ ਹੁਕਮ ਜਾਰੀ ਹੋ ਗਿਆ। ਨਗਰ ਨਿਗਮ ਨੇ ਉਜੈਨ ਦੇ ਵਿੱਚ ਹਰ ਦੁਕਾਨਦਾਰ ਤੇ ਹੋਟਲ ਮਾਲਕਾਂ ਨੂੰ ਆਪਣੀ ਨੇਮ ਪਲੇਟ ਲਗਾਉਣ ਦੇ ਹੁਕਮ ਜਾਰੀ ਕਰ ਦਿੱਤੇ। ਨੇਮ ਪਲੇਟ ਨਾ ਲਗਾਉਣ ਤੇ ਪਹਿਲੀ ਵਾਰ 2000 ਰੁਪਏ ਤਾਂ ਦੂਜੀ ਵਾਰ 5000 ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ।
कुछ होटल संचालकों के खिलाफ हम लोगों ने एफआईआर की है, लेकिन अगर होटल संचालक तो फिर भी नहीं मान रहे हैं, क्योंकि उनकी पूरी बैठक लेकर के हम लोग उनको एक बार बता चुके हैं, उन्हें काफ़ी समय भी दिया गया है कि वो लोग इस कार्रवाई को कर लें। यदि होटल संचालक उसके बाद भी नहीं मानते हैं तो निश्चित तौर पर हम होटलों को बंद करने की कार्रवाई करेंगे।
ਇਸ ਸਾਰੇ ਵਿਵਾਦ ਦੇ ਵਿਚਾਲੇ ਨੇਮ ਪਲੇਟ ਦਾ ਮਾਮਲਾ ਸੁਪਰੀਮ ਕੋਰਟ ਪਹੁੰਚ ਗਿਆ। ਇਸ ਫੈਸਲੇ ਦੇ ਖਿਲਾਫ ਇੱਕ ਗੈਰ ਸਰਕਾਰੀ ਸੰਗਠਨ ਨੇ ਪਟੀਸ਼ਨ ਦਾਖਲ ਕੀਤੀ ਹੈ, ਜਿਸ ਤੇ ਸੋਮਵਾਰ ਨੂੰ ਸੁਣਵਾਈ ਕੀਤੀ ਜਾਵੇਗੀ। Bureau report, News 18 Punjab.